ਪਿੱਛੇ ਨੂੰ ਹੋ ਜਾ। ਲਓ ਵੀ ਸੱਜਣੋ ਮਿੱਤਰੋ, ਲੋਕਾਂ ਦਾ ਤਾਂ ਸੰਡੇ ਹੁੰਦਾ ਬਾਹਰ ਅੰਦਰ ਘੁੰਮਣ ਫਿਰਨ ਚ, ਤੇ ਮੇਰਾ ਸੰਡੇ ਹੁੰਦਾ ਮੇਰੇ ਬਾਪੂ ਨਾਲ। ਤੇ ਗੱਲਾਂ ਬਾਤਾਂ ਕਰਦੇ ਆਂ, ਦੁੱਖ ਸੁੱਖ ਕਰਦੇ ਆਂ ਇਹਦੇ ਨਾਲ। 2015 ਚ ਇਹਨਾਂ ਨੂੰ ਅਧਰੰਗ ਹੋ ਗਿਆ ਸੀਗਾ ਤੇ ਭਾਰ ਇਹਨਾਂ ਦਾ ਸੁੱਖ ਨਾਲ ਮੇਰੇ ਵਾਂਗੂ ਵੀ 1 ਕੁਇੰਟਲ 20-22 ਕਿਲੋ ਸੀ। ਤੇ ਚਲੋ ਦਵਾਈ ਬੂਟੀ ਦਾ ਤੇ ਖਾਣ ਪੀਣ ਦਾ ਪਰਹੇਜ਼ ਜਿਵੇਂ ਡਾਕਟਰਾਂ ਨੇ ਦੱਸਿਆ ਸੀ ਕੀਤਾ ਤੇ ਵਧੀਆ ਰਿਸਪੌਂਸ ਮਿਲਿਆ। ਇਹ ਵਾਕਰ ਤੇ ਸਟਿੱਕ ਛੱਡ ਕੇ ਨਾ ਤੁਰਨ ਵੀ ਲੱਗ ਗਏ ਸੀ ਤੇ ਹੱਥ ਵੀ ਇਹਨਾਂ ਦਾ ਸਹੀ ਕੰਮ ਕਰਨ ਲੱਗ ਗਿਆ। ਕਿਹੜਾ ਹੱਥ ਖੜਿਆ ਸੀਗਾ ਬਾਪੂ? ਹੈਂ? ਇੱਕ। ਤੇ ਪਿਛਲੇ 2 ਕੁ ਸਾਲਾਂ ਤੋਂ ਇਹ ਫੇਰ ਜ਼ਿਆਦੇ ਬਿਮਾਰ ਹੋ ਗਏ ਸੀ। ਉਹ ਤੋਂ ਬਾਅਦ ਜ਼ਿਆਦੇ ਨਾ ਇਹਨਾਂ ਤੋਂ ਮੰਨ ਲਓ ਅੱਗੇ ਗੱਲਾਂ ਬਾਤਾਂ ਇਹ ਕਰ ਲੈਂਦੇ ਸੀਗੇ ਆਪਦੀ, ਤੇ ਹੁਣ ਇਹ ਗੱਲਬਾਤ ਨਾ ਪ੍ਰੋਪਰ ਕਰਦੇ ਨਹੀਂ। ਜਿਵੇਂ ਇੱਕ ਮਾਂ ਨਹੀਂ ਬੱਚੇ ਦੇ ਇਸ਼ਾਰੇ ਸਮਝਦੀ ਹੁੰਦੀ, ਉਵੇਂ ਮੈਨੂੰ ਇਹਦੇ ਇਸ਼ਾਰੇ ਸਮਝਣੇ ਪੈਂਦੇ ਆ। ਤੇ ਮੇਰਾ ਮਨ ਉਦਾਸ ਵੀ ਬਹੁਤ ਹੁੰਦਾ ਵੀ ਯਾਰ ਕਿਸੇ ਟਾਈਮ ਮੈਂ ਇਹਨੇ ਮੇਰੇ ਵੀ ਇਸ਼ਾਰੇ ਸਮਝੇ ਹੋਣੇ ਆ ਹਨਾ ਬਚਪਨ 'ਚ, ਤੇ ਅੱਜ ਮੈਂ ਇਹਦੇ ਇਸ਼ਾਰੇ ਸਮਝਦਾ ਵੀ ਯਾਰ ਇਹ ਕੀ ਕਹਿੰਦਾ, ਕੀ ਇਹ ਖਾਣ ਨੂੰ ਕਹਿੰਦਾ, ਕੀ ਇਹ ਮੰਨ ਲਓ ਆਪਦਾ ਇਹਨੇ ਮੈਨੂੰ ਕਹਿਣਾ ਕਰਨਾ ਹਨਾ। ਤੇ ਇੱਥੇ ਮੈਂ ਇੱਕ ਦੋ ਦੇਖੇ ਆ ਕਈ, ਜਿਵੇਂ ਬਾਈ ਗੁਰਪ੍ਰੀਤ ਮਿੰਟੂ ਜਿਹੜਾ ਹੈਗਾ ਮਨੁੱਖਤਾ ਦੀ ਸੇਵਾ ਵਾਲਾ ਹਨਾ, ਉੱਥੇ ਵੀ ਕਿੰਨੇ ਮੰਨ ਲਓ ਬੰਦੇ ਬੁੜੀਆਂ ਜਿਹੜੇ ਹੈਗੇ ਆਪਦੀ ਔਲਾਦ ਦੇ ਕੋਈ ਸਤਾਇਆ ਵਾ, ਕੋਈ ਕੱਢਿਆ ਵਾ, ਕੋਈ ਕਿਵੇਂ ਹਨਾ, ਉਹ ਉੱਥੇ ਆਪਦਾ ਜ਼ਿੰਦਗੀ ਬਸਰ ਕਰ ਰਹੇ ਆ। ਤੇ ਇਹ ਵੀਡੀਓ ਮੇਰੀ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਦੇ ਘਰੇ ਮਾਂ ਪਿਓ ਮੌਜੂਦ ਨੇ ਤੇ ਉਹ ਆਪਦੇ ਮਾਂ ਪਿਓ ਦੀ ਜਿੰਨੀ ਹੋ ਸਕਦਾ ਵੀਰ ਓਨੀ ਸੇਵਾ ਕਰੋ। ਇੱਕ ਦਿਨ ਆਪਾਂ ਵੀ ਆਹ ਬੁਢਾਪੇ ਦੀ ਉਮਰ 'ਚ ਆਉਣਾ। ਤੇ ਮੇਰਾ ਬਾਪੂ ਮੈਨੂੰ ਇੱਕ ਕਹਾਵਤ ਸੁਣਾਉਂਦਾ ਹੁੰਦਾ ਸੀਗਾ ਛੋਟੇ ਹੁੰਦੇ ਨੂੰ ਵੀ ਇੱਕ ਵਾਰੀ ਕੋਈ ਸੀਗਾ ਅੱਕਿਆ ਥੱਕਿਆ ਆਪਦੇ ਪਿਓ ਤੋਂ, ਤੇ ਉਹ ਨਾ ਆਪਦੇ ਪਿਓ ਨੂੰ ਤੇ ਉਹਦੇ 'ਚ ਪਾ ਲੈਂਦਾ, ਉਹਦੇ 'ਚ, ਟੋਕਰੇ 'ਚ ਪਾ ਕੇ, ਤੇ ਉਹ ਕਹਿੰਦਾ ਵੀ ਮੈਂ ਇਹਨੂੰ ਨਾ ਸਮੁੰਦਰ 'ਚ ਹੀ ਸਿੱਟ ਆਉਣਾ ਵੀ ਮੈਨੂੰ ਤੰਗ ਬਹੁਤ ਕਰਦਾ। ਹਨਾ ਬਾਪੂ, ਸੁਣਾਈ ਸੀ ਨਾ ਗੱਲ ਤੂੰ ਇਹ ਮੈਨੂੰ? ਤੇ ਉਹ ਬਾਈ ਜੀ ਜਦੋਂ ਉਹ ਸਿੱਟਣ ਲੱਗਦਾ ਨਾ ਸਮੁੰਦਰ 'ਚ, ਤੇ ਉਹ ਉਹਨੂੰ ਆਪਦੇ ਮੁੰਡੇ ਨੂੰ ਕਹਿੰਦਾ, ਕਹਿੰਦਾ ਯਾਰ ਇੱਥੇ ਨਾ ਸਿੱਟੀਂ, ਕਹਿੰਦਾ ਇੱਥੋਂ ਥੋੜ੍ਹਾ ਜਿਹਾ ਗਾਂਹ ਕਰਕੇ ਸਿੱਟੀਂ। ਤੇ ਉਹ ਕਹਿੰਦਾ ਬਾਪੂ ਐਂ ਕਾਹਤੋਂ ਕਹਿੰਦਾ, ਵੀ ਉੱਥੇ ਡੂੰਘਾ ਜ਼ਿਆਦੇ ਆ? ਉਹ ਆਂਹਦਾ ਨਹੀਂ ਡੂੰਘਾ ਨਹੀਂ, ਆਂਹਦਾ ਮੈਂ ਆਪਦੇ ਪਿਓ ਨੂੰ ਇੱਥੇ ਸਿੱਟ ਕੇ ਗਿਆ ਸੀ। ਤੇ ਇੱਥੋਂ ਆਪਾਂ ਨੂੰ ਸੰਦੇਸ਼ ਕੀ ਮਿਲਦਾ ਵੀ ਜਿਹੋ ਜਿਹਾ ਤੁਸੀਂ ਕਰੋਗੇ ਉਹੋ ਜਿਹਾ ਭਰੋਗੇ। ਜਿਹੋ ਜਿਹਾ ਤੁਸੀਂ ਆਪਦੇ ਮਾਂ ਪਿਓ ਨਾਲ ਸਲੂਕ ਆਪਦੇ ਘਰੇ ਕਰੋਗੇ, ਉਹੋ ਜਿਹੇ ਗਾਂਹ ਤੁਹਾਡੇ ਬੱਚੇ ਤੁਹਾਡੇ ਨਾਲ ਕਰਨਗੇ। ਤੇ ਇਹ ਆਪਦਾ ਕਰਮ ਹੈ ਇੱਕ ਜਿਹੜਾ ਆਪਾਂ ਬੀਜੀ ਜਾਂਦੇ ਆ, ਤੇ ਇਹ ਵੱਢਣਾ ਪੈਣਾ ਹੀ ਹੈ ਹਰੇਕ ਨੂੰ। ਤੇ ਇਹ ਬੁਢਾਪਾ ਜਿਹੜਾ ਹੈਗਾ ਨਾ, ਇਹ ਹਰੇਕ ਤੇ ਆਉਣਾ। ਤੇ ਕਿਸਮਤ ਵਾਲੇ ਉਹ ਹੁੰਦੇ ਆ ਜਿਹੜੇ ਮੰਨ ਲਓ ਵੀ ਜਿਹੜੇ ਸਵਾਸਾਂ ਦੀ ਪੂੰਜੀ ਆਪਦੀ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਉਹਨਾਂ ਦੀ ਪੂਰੀ ਹੋ ਗਈ, ਉਹ ਚੰਗੇ ਕਰਮਾਂ ਦਾ ਨਤੀਜਾ ਹੁੰਦਾ। ਤੇ ਇਹ ਜਿਹੜੇ ਦੁੱਖ ਸੁੱਖ ਆ, ਇਹ ਜ਼ਿੰਦਗੀ ਦੇ ਨਾਲ ਹੀ ਹੈ ਤੇ ਇਹ ਚੱਲਦੇ ਹੀ ਰਹਿਣੇ ਆ ਦੋਸਤੋ। ਤੇ ਮੈਂ ਹਰੇਕ ਐਤਵਾਰ ਕੇਸੀ ਇਸ਼ਨਾਨ ਕਰਾ ਕੇ ਤੇ ਤੇਲ ਦੀ ਮਾਲਿਸ਼, ਧੁੱਪੇ ਬਿਠਾ ਕੇ, ਤੇ ਇੰਨੀ ਕੁ ਡਿਊਟੀ ਮੈਂ ਆਪਦੀ ਸੇਵਾ ਜਿਹੜੀ ਨਿਭਾਉਣੀ ਹੈ ਆਪਦੇ ਬਾਪੂ ਦੀ। ਤੇ ਜਿਹੜੀ ਉਹ ਸਮੁੰਦਰ ਵਾਲੀ ਗੱਲ ਆ, ਉਹ ਰੀਅਲ ਗੱਲ ਆ, ਹੋਇਆ ਸੀ ਕਹਿੰਦੇ ਆ। ਮੈਨੂੰ ਇਹ ਜਦੋਂ ਮੈਂ ਛੋਟਾ ਹੁੰਦਾ ਇਹਨਾਂ ਤੋਂ ਕੋਲੇ ਬਹਿੰਦਾ, ਗੱਲਾਂ ਬਾਤਾਂ ਸੁਣਦਾ, ਤਾਂ ਉਦੋਂ ਇਹ ਕਹਾਵਤ ਜਿਹੜੀ ਹੈਗੀ ਆ ਨਾ, ਉਹ ਮੇਰੇ ਬਾਪ ਨੇ ਮੈਨੂੰ ਦੱਸੀ ਸੀ। ਤੇ ਨੀਵੀਂ ਪਾ ਲਓ ਮਾੜੀ ਜਿਹੀ, ਗਾਂਹ ਨੂੰ ਹੋ ਜਾਓ। ਤੇ ਉਹ ਜਿਹੜੀ ਕਹਾਵਤ ਆ ਨਾ, ਉਹ ਮੇਰੇ ਤੇ ਬੜੀ ਦਿਲ ਨੂੰ ਛੂਹ ਗਈ। ਮੈਂ ਕਿਹਾ ਯਾਰ ਵਾਕਈ ਗੱਲ ਸਹੀ ਹੈ। ਤੇ ਹੁਣ ਜਿੰਨੀ ਕੁ ਸੇਵਾ ਮੈਂ ਆਪਦੇ ਬਾਪ ਦੀ ਕਰੂੰਗਾ, ਓਨੀ ਕੁ ਸੇਵਾ ਹੋ ਸਕਦਾ ਮੇਰਾ ਬੇਟਾ ਮੇਰੀ ਕਰੇ ਬੁਢਾਪੇ 'ਚ। ਤੇ ਮੰਨ ਲਓ ਜਿਹੜੇ ਘਰਾਂ 'ਚ ਮਾਂ ਪਿਓ ਬਜ਼ੁਰਗ ਹੋ ਗਏ ਤੇ ਉਹ ਘਰ ਦਾ ਜਿੰਦਰਾ ਹੁੰਦੇ ਆ। ਤੇ ਮੇਰੀ ਮਾਤਾ ਤਾਂ 10 ਕੁ ਸਾਲਾਂ ਦਾ ਸੀਗਾ ਜਦੋਂ ਐਕਸਪਾਇਰ ਹੋ ਗਈ ਸੀ। ਤੇ ਬਸ ਇਹ ਬਾਪ ਹੀ ਹੈ ਇੱਕ ਜਿਹੜਾ ਮੇਰੇ ਕੋਲ ਆ, ਤੇ ਆਪਾਂ ਇਹਦੀ ਦਿਲ ਤੋਂ ਸੇਵਾ ਕਰਦੇ ਆ ਜੋ ਕਰਦੇ ਆ।
ਜਿਹੜੇ ਵੀ ਵੀਰ ਭੈਣ ਭਰਾ ਇਹ ਵੀਡੀਓ ਦੇਖ ਰਹੇ ਆ, ਉਹ ਦੱਸਣ ਵੀ ਇਹ ਸਹੀ ਆ ਨਾ, ਆਪਣਾ ਜਿਹੜਾ ਕਰਮ ਆ, ਮਾਂ ਪਿਓ ਨੂੰ ਸਾਂਭਣਾ ਤੇ ਇਹਨਾਂ ਦੀ ਸਾਂਭਾ ਸੰਭਾਲ ਕਰਨੀ, ਤੇ ਉਹ ਆਪਣਾ ਦਿਲੋਂ ਕਰਨਾ ਚਾਹੀਦਾ ਬਸ। ਤੇ ਵੀਡੀਓ ਕਿਵੇਂ ਲੱਗੀ ਤੁਹਾਨੂੰ? ਤੇ ਮੇਰੇ ਹਿਸਾਬ ਨਾਲ ਵੀ ਸਮਾਜ ਨੂੰ ਇੱਕ ਬਹੁਤ ਵਧੀਆ ਸੁਨੇਹਾ ਦੇਣ ਵਾਲੀ ਵੀਡੀਓ ਆ ਮੇਰੀ ਇਹ, ਤਾਂ ਜੋ ਕਿ ਕੋਈ ਵੀ ਵੀਰ ਭੈਣ ਭਰਾ, ਚਲੋ ਜ਼ਿੰਦਗੀ 'ਚ ਗੁੱਸੇ ਮਸਾਲੇ ਸਾਰੇ ਹੀ ਚੱਲਦੇ ਰਹਿੰਦੇ ਆ, ਸ਼ਿਕਵੇ ਪਿਓ ਨਾਲ ਵੀ, ਮਾਂ ਨਾਲ ਵੀ, ਤੇ ਫੇਰ ਵੀ ਆਪਾਂ ਨੂੰ ਇਹਨਾਂ ਨੇ ਦੁਨੀਆ ਦਿਖਾਈ ਹੈ। ਤੇ ਜਿੰਨਾ ਕੁ ਆਪਣੇ ਹੱਥ ਵੱਸ ਆ, ਉਨੀ ਕੁ ਆਪਦੇ ਮਾਂ ਪਿਓ ਦੀ ਸੇਵਾ ਕਰਿਆ ਕਰੋ, ਇਹੀ ਸਭ ਤੋਂ ਵੱਡਾ ਧਰਮ ਆ। ਇੱਥੇ ਪ੍ਰਭ ਆਸਰੇ 432 ਬਜ਼ੁਰਗ ਜਿਹੜੇ ਹੈਗੇ ਆ ਬਿਰਧ ਆਸ਼ਰਮ 'ਚ ਰਹਿ ਰਹੇ ਆ, ਤੇ ਮਨੁੱਖਤਾ ਦੀ ਸੇਵਾ ਵਾਲੇ ਕੋਲੇ ਪਤਾ ਹੀ ਨਹੀਂ ਕਿੰਨੇ ਕੁ ਆ। ਤੇ ਇਹ ਵੀਰ ਜੇ ਆਪਾਂ ਆਪ ਦਾ ਫਰਜ਼ ਸਮਝ ਕੇ ਆਪਦੇ ਮਾਂ ਪਿਓ ਦੀ ਸੇਵਾ ਆਪਾਂ ਆਪਦੇ ਹੱਥੀਂ ਕਰੀਏ, ਠੀਕ ਹੈ, ਤਾਂ ਹੋ ਸਕਦਾ ਵੀ ਇਹਨਾਂ ਨੂੰ ਬਿਰਧ ਆਸ਼ਰਮ ਤੇ ਇੱਧਰ ਜਾਣ ਦੀ ਲੋੜ ਨਾ ਪਵੇ। ਤੇ ਪਰਮਾਤਮਾ ਕਰੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਤੇ ਮੇਰੀ ਵੀਡੀਓ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।